ਅਸੀਂ ਬਲੌਗ ਬਣਾਉਂਦੇ ਹੈਗੇ ਤੇ ਜਿਵੇਂ ਮਤਲਬ ਉਰੇ ਇੱਕ ਰੌਲਾ ਨਹੀਂ ਚੱਲ ਰਿਹਾ ਕੰਗਣਾ ਰਣੌਤ ਦਾ, ਮਤਲਬ ਆਪ 'ਚ, ਤੇ ਜਿਵੇਂ ਹੁਣ ਪੰਜਾਬੀ ਆਉਂਦੇ ਹੈਗੇ, ਤੁਸੀਂ ਮਤਲਬ ਉਰੇ ਦੇ ਹੋਗੇ, ਠੀਕ ਹੈ? ਤੇ ਪਤਾ ਕੀ ਆ, ਸਾਡੇ ਇੱਕ ਗੱਲ ਫੈਲਾਈ ਗਈ ਹੈਗੀ ਤੇ ਵੀ ਉੱਥੇ ਲੜਾਈ ਝਗੜਾ ਹੋ ਰਿਹਾ, ਵੀ ਜਾਓ ਨਾ, ਵੀ ਉਰੇ ਕੋਈ ਦਿੱਕਤ ਤਾਂ ਨਹੀਂ ਹੈਗੀ ਇੱਥੇ?
यहाँ पे? नहीं गुरुजी, हमारे हिमाचल वालों
का
हैं?
ऐसी बात
यहाँ कोई लड़ाई झगड़ा नहीं।
ਸਾਡੇ वहाँ पंजाब में पूरी खबर फैलाई गया भी हिमाचल ना जाओ, भी वहाँ लड़ाई झगड़ा हो रहा है।
नहीं सर, ये तभी तो टूरिस्ट नहीं आ रहे।
हाँ।
क्योंकि यहाँ पे
ऐसा बोलते हैं ना सर।
ठीक है, ठीक है।
ऐसा बोलते हैं ना कि एक मछली पूरे तालाब को गंदा
खराब कर देती है। ਤੇ ਦੇਖੋ ਜੀ, हाँ जी।
एक मछली पूरे तालाब को गंदा मछली तो हर एक तालाब में गंदी हो सकती है, कोई ना कोई।
गंदा कर देती है। कोई ना कोई।
हमारे यहाँ भी है, आपके वहाँ भी है।
सही है। ਸਹੀ ਗੱਲ ਹੈ, ਸਹੀ ਗੱਲ।
जो अच्छे लोग होंगे वो यहाँ भी अच्छे हैं।
ठीक है।
और पंजाब में ऐसा कुछ नहीं है, यहाँ पे कोई लड़ाई झगड़ा नहीं है।
पंजाब में भी अच्छे हैं।
मणिकर्ण में हम बचपन से रह रहे हैं।
ਠੀਕ ਹੈ ਜੀ।
ਕੋਈ ਲੜਾਈ ਝਗੜਾ ਨਹੀਂ ਹੈ। ਅਸੀਂ ਤਾਂ ਖੁਦ ਪੰਜਾਬੀ ਬੋਲਦੇ।
ਠੀਕ ਹੈ ਜੀ। ਤੇ ਲਓ ਜੀ, ਅਸੀਂ ਮਨੀਕਰਨ ਸਾਹਿਬ ਖੜ੍ਹੇ ਆਂਗੇ, ਜਿੱਥੇ ਅਸੀਂ ਰੂਮ ਲੈਤਾ, ਉੱਥੇ ਆ ਕੇ ਅਖੀਰ ਨੂੰ ਰੁਕਿਆਂਗੇ ਐਂਡ ਤੇ।
ਪੰਜਾਬੀ ਚੱਲਦੀ।
ਸਾਨੂੰ ਰਸਤੇ 'ਚ ਕੋਈ ਦਿੱਕਤ ਨਹੀਂ ਆਈ, ਕਿਸੇ ਨੇ ਸਾਨੂੰ ਘੇਰਿਆ ਨਹੀਂ।
बचपन से बड़ा हुआ मैं यहाँ।
ਤੇ ਕਿਸੇ ਨੇ ਸਾਨੂੰ ਮਤਲਬ ਡਿਸਟਰਬ ਨਹੀਂ ਕੀਤਾ ਕਿਸੇ ਰਸਤੇ ਦੇ ਵਿੱਚ। ਤੁਸੀਂ ਹਿਮਾਚਲ ਦੇ ਵਿੱਚ ਬੇਫਿਕਰ ਹੋ ਕੇ ਆ ਸਕਦੇ ਹੋ।
हाँ, फिर ऐसा भी है, अगर हम लोग हिमाचली पंजाब जाके कहीं गलत गुलत फलत कर दे कुछ तो फिर तो गलत होगा ਸਾਡੇ ਨਾਲ।
ਹਾਂ, ਹਾਂ।
वैसे ही ਸਾਡੇ ਪੰਜਾਬੀ भाई है, यहाँ आके हो जाता है, कई बार कुछ हो जाता है।
ਉਹ ਵੱਖਰੀ ਗੱਲ ਹੈ।
वो अलग बात है।
ਇੱਕ ਮਛਲੀ ਬਾਈ ਦਾ ਕਹਿਣਾ, ਕਹਿੰਦਾ ਵੀ ਪੂਰੇ ਤਲਾਬ ਨੂੰ ਉਹ ਨਹੀਂ ਕਰ ਸਕਦੀ, ਠੀਕ ਹੈ, ਇੱਕ ਮਛਲੀ ਖਰਾਬ ਹੁੰਦੀ ਹੈ, ਮਤਲਬ ਕੁਝ ਇਨਸਾਨ ਖਰਾਬ ਹੁੰਦੇ ਨੇ, ਇੱਧਰ ਵੀ ਹੋ ਸਕਦੇ ਨੇ, ਉੱਧਰ ਵੀ ਹੋ ਸਕਦੇ ਨੇ, ਵੀ ਉਹ ਪੂਰੇ ਨੂੰ ਨਹੀਂ ਖਰਾਬ ਕਰ ਸਕਦੇ, ਠੀਕ ਹੈ। ਵੀ ਸਾਰਿਆਂ ਦੇ ਤਾਂ ਬਾਣੀ ਆਪਣੇ ਭਾਈ ਨੇ ਆ, ਦੇਖੋ, ਤੇ ਸਾਰੇ
आप कभी भी आओगे, बचपन से बड़ा हुआ मणिकर्ण साहिब में।
ਮਨੀਕਰਨ ਸਾਹਿਬ।
और गुरुद्वारे में तो बचपन में इतने
ਠੀਕ ਹੈ। ਤੇ ਪੂਰੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵੀ ਹਿਮਾਚਲ ਦੇ ਵਿੱਚ ਕੋਈ ਖਤਰਾ ਨਹੀਂ।
ਮਨੀਕਰਨ ਸਾਹਿਬ में
ਮਨੀਕਰਨ ਸਾਹਿਬ ਤੁਸੀਂ ਜਿਵੇਂ ਮਰਜ਼ੀ ਬੇਫਿਕਰ ਹੋ ਕੇ ਆ ਸਕਦੇ ਹੋ ਤੇ ਇੱਥੇ ਕੋਈ ਦਿੱਕਤ ਨਹੀਂ।
ਜਿਹੜੇ रोड राड है उसका थोड़ा ध्यान रखें।
ਰੋਡ, ਹਾਂ, ਰੋਡ का ध्यान।
बाकी जैसे होते हैं उपद्रवी लोग भी होते हैं, हर जगह होते हैं, उनका भी ध्यान रखना पड़ता है।
ਹਾਂ, ਚੋਰ ਠੱਗ ਤਾਂ ਉਹਦਾ ਤਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
हाँ, वो तो हर जगह है। और फिर
ਤੇ ਉਹ ਗੱਲ ਵੱਖਰੀ ਹੈ, ਕਹਿੰਦਾ ਵੀ ਚੋਰ ਠੱਗ ਹੋਣ ਤੇ ਊਂ ਵੈਸੇ ਸਾਡੇ ਵੱਲੋਂ ਕੋਈ ਇੱਥੇ
बाकी ऐसा कुछ नहीं है, दिन दिहाड़े आप चलेंगे, कोई आपको टच नहीं करेगा।
Mobile number sir.
है ना जी?
ਠੀਕ ਹੈ ਜੀ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
हाँ जी।
ਤੇ ਹਿਮਾਚਲ ਦੇ ਵਿੱਚ ਆ ਜੀ, ਤੇ ਅਸੀਂ ਖੜ੍ਹੇ ਆਂਗੇ ਮਨੀਕਰਨ ਸਾਹਿਬ। ਤੇ ਜਿਹੜੀ ਗੱਲ ਫੈਲਾਈ ਗਈ ਸੀਗੀ ਪੰਜਾਬ ਵੀ ਪੰਜਾਬੀ ਉੱਧਰ ਜਾਣ ਨਾ, ਆਹ ਦੇਖੋ ਗੱਡੀਆਂ ਇਕੱਲੇ ਪੰਜਾਬੀਆਂ ਦੀ ਇੱਧਰ ਆਈਆਂ ਹੋਈਆਂ ਨੇਗੀਆਂ। ਮੈਂ ਉਰੇ ਆ ਕੇ ਚੈੱਕ ਕੀਤਾਗਾ ਤੇ ਅਸੀਂ ਚਾਰ ਜਣੇ ਆਏ ਆਂਗੇ, ਕੋਈ ਦਿੱਕਤ ਨਹੀਂ ਗੀ ਕਿਸੇ ਪ੍ਰਕਾਰ ਦੀ ਵੀ, ਤੁਸੀਂ ਆ ਸਕਦੇ ਹੋ। ਤੇ ਠੀਕ ਹੈ ਜੀ, ਤੁਹਾਨੂੰ ਕਿਤੇ ਵੀ ਕੋਈ ਪਰੇਸ਼ਾਨੀ ਨਹੀਂ। ਹੋ ਸਕਦਾ ਇੱਕ ਅੱਧਾ ਬੰਦਾ ਇਨਸਾਨ ਮਾੜਾ ਹੁੰਦਾ, ਸਾਰੇ ਨਹੀਂ ਮਾੜੇ ਹੁੰਦੇ, ਇਹੋ ਜਿਹੀ ਕੋਈ ਗੱਲ ਨਹੀਂ। ਆ ਦੇਖੋ, ਅਸੀਂ ਰਾਤ ਦਾ ਅਸੀਂ ਪਹੁੰਚ ਚੁੱਕੇ ਹਾਂ ਉਰੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।